ਇੱਕ ਵਾਰੀ ਫਿਰ Bollywood ਫਿਲਮ ਦੇ ਵਿੱਚ ਆਪਣੀ ਅਦਾਕਾਰੀ ਦਾ ਕਮਾਲ ਦਿਖਾਉਂਦੇ ਹੋਏ ਨਜ਼ਰ ਆਉਣਗੇ diljit dosanjh। ਜੀ ਹਾਂ, ਸੋਸ਼ਲ ਮੀਡੀਆ ਤੇ ਸਟੋਰੀ ਲਗਾ ਕੇ ਆਪਣੀ ਅਪਕਮਿੰਗ ਫਿਲਮ The Crew ਦੀ ਕੀਤੀ ਅਨਾਉਂਸਮੈਂਟ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਵਾਲੀ ਹੈ। ਇਸ ਫਿਲਮ ਦੇ ਵਿੱਚ ਤੱਬੂ, ਕਰੀਨਾ ਕਪੂਰ ਖਾਨ, ਕ੍ਰਿਤੀ ਸੈਨਨ ਤੇ diljit dosanjh ਨਜ਼ਰ ਆਉਣਗੇ। ਇਸ ਫਿਲਮ ਦੇ ਪੋਸਟਰ ਨੂੰ ਕਾਫੀ ਵੱਖਰੇ ਅੰਦਾਜ਼ ਦੇ ਨਾਲ ਪੋਰਟਰੇ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਟਿਕਟ ਸਟਾਈਲ ਇਸ ਪੋਸਟਰ ਨੂੰ ਤਿਆਰ ਕੀਤਾ ਗਿਆ ਹੈ ਤੇ ਇਸ ਫਿਲਮ ਦਾ ਨਾਮ ਲਿਖਦੇ ਹੋਏ ਬੈਕਗ੍ਰਾਉਂਡ ਤੇ ਮੈਪ ਵੀ ਬਣਾਇਆ ਗਿਆ ਹੈ ਤੇ ਰਿਲੀਜ਼ਿੰਗ ਡੇਟ ਦੇ ਨਾਲ ਲਿਖਿਆ ਗਿਆ landing on March twenty two twenty twenty four। ਇਸ ਦੇ ਨਾਲ ਚਾਰੋਂ ਆਰਟਿਸਟ ਦਾ ਨਾਮ ਅਲੱਗ-ਅਲੱਗ ਟਿਕਟ ਦੇ ਉੱਤੇ ਲਿਖਿਆ ਗਿਆ ਹੈ। ਇਸ ਫਿਲਮ ਨੂੰ ਪ੍ਰੋਡਿਊਸ ਏਕਤਾ ਕਪੂਰ ਤੇ ਰੀਆ ਕਪੂਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ ਰਾਕੇਸ਼ ਜੀ। ਜਿੱਦਾਂ ਹੀ diljit dosanjh ਨੇ ਆਪਣੀ ਇਸ ਫਿਲਮ ਦੀ ਅਨਾਉਂਸਮੈਂਟ ਕੀਤੀ, ਉਹਨਾਂ ਦੇ ਫੈਨਸ ਬੇਹੱਦ ਐਕਸਾਈਟਿਡ ਹੋ ਗਏ, ਕਿਉਂਕਿ ਚਾਹੇ ਪੰਜਾਬੀ ਫਿਲਮਾਂ ਹੋਣ ਜਾਂ ਫਿਰ ਕੋਈ Bollywood ਫਿਲਮ, ਦਿਲਜੀਤ ਦੇ ਫੈਨਸ ਅਕਸਰ ਉਹਨਾਂ ਦੀ ਬੇਸਬਰੀ ਦੇ ਨਾਲ ਉਡੀਕ ਕਰਦੇ ਨੇ ਤੇ ਦਿਲਜੀਤ ਜਦ ਵੀ ਕੋਈ ਪ੍ਰੋਜੈਕਟ ਲੈ ਕੇ ਆਉਂਦੇ ਆ, ਉਹ ਹਰ ਵਾਰ ਦੀ ਤਰ੍ਹਾਂ ਕੁਝ ਵੱਖਰਾ ਤੇ ਕੁਝ ਨਵਾਂ ਹੀ ਹੁੰਦਾ ਹੈ। ਵੈਲ, ਇਸ ਫਿਲਮ ਦੇ ਵਿੱਚ ਦਿਲਜੀਤ ਦਾ ਕਿਰਦਾਰ ਕਿਹੋ ਜਿਹਾ ਹੋਏਗਾ, ਇਹ ਦੇਖਣ ਦੇ ਲਈ ਫੈਨਸ ਫਿਲਹਾਲ ਤਾਂ ਬੇਹੱਦ ਐਕਸਾਈਟਿਡ ਹੈ। ਤੁਸੀਂ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਇੱਕ ਵਾਰੀ ਫਿਰ Bollywood ਫਿਲਮ ਦੇ ਵਿੱਚ ਆਪਣੀ ਅਦਾਕਾਰੀ ਦਾ ਕਮਾਲ ਦਿਖਾਉਂਦੇ ਹੋਏ ਨਜ਼ਰ ਆਉਣਗੇ diljit dosanjh। ਜੀ ਹਾਂ, ਸੋਸ਼ਲ ਮੀਡੀਆ ਤੇ ਸਟੋਰੀ ਲਗਾ ਕੇ ਆਪਣੀ ਅਪਕਮਿੰਗ ਫਿਲਮ The Crew ਦੀ ਕੀਤੀ ਅਨਾਉਂਸਮੈਂਟ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਵਾਲੀ ਹੈ। ਇਸ ਫਿਲਮ ਦੇ ਵਿੱਚ ਤੱਬੂ, ਕਰੀਨਾ ਕਪੂਰ ਖਾਨ, ਕ੍ਰਿਤੀ ਸੈਨਨ ਤੇ diljit dosanjh ਨਜ਼ਰ ਆਉਣਗੇ। ਇਸ ਫਿਲਮ ਦੇ ਪੋਸਟਰ ਨੂੰ ਕਾਫੀ ਵੱਖਰੇ ਅੰਦਾਜ਼ ਦੇ ਨਾਲ ਪੋਰਟਰੇ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਟਿਕਟ ਸਟਾਈਲ ਇਸ ਪੋਸਟਰ ਨੂੰ ਤਿਆਰ ਕੀਤਾ ਗਿਆ ਹੈ ਤੇ ਇਸ ਫਿਲਮ ਦਾ ਨਾਮ ਲਿਖਦੇ ਹੋਏ ਬੈਕਗ੍ਰਾਉਂਡ ਤੇ ਮੈਪ ਵੀ ਬਣਾਇਆ ਗਿਆ ਹੈ ਤੇ ਰਿਲੀਜ਼ਿੰਗ ਡੇਟ ਦੇ ਨਾਲ ਲਿਖਿਆ ਗਿਆ landing on March twenty two twenty twenty four। ਇਸ ਦੇ ਨਾਲ ਚਾਰੋਂ ਆਰਟਿਸਟ ਦਾ ਨਾਮ ਅਲੱਗ-ਅਲੱਗ ਟਿਕਟ ਦੇ ਉੱਤੇ ਲਿਖਿਆ ਗਿਆ ਹੈ। ਇਸ ਫਿਲਮ ਨੂੰ ਪ੍ਰੋਡਿਊਸ ਏਕਤਾ ਕਪੂਰ ਤੇ ਰੀਆ ਕਪੂਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ ਰਾਕੇਸ਼ ਜੀ। ਜਿੱਦਾਂ ਹੀ diljit dosanjh ਨੇ ਆਪਣੀ ਇਸ ਫਿਲਮ ਦੀ ਅਨਾਉਂਸਮੈਂਟ ਕੀਤੀ, ਉਹਨਾਂ ਦੇ ਫੈਨਸ ਬੇਹੱਦ ਐਕਸਾਈਟਿਡ ਹੋ ਗਏ, ਕਿਉਂਕਿ ਚਾਹੇ ਪੰਜਾਬੀ ਫਿਲਮਾਂ ਹੋਣ ਜਾਂ ਫਿਰ ਕੋਈ Bollywood ਫਿਲਮ, ਦਿਲਜੀਤ ਦੇ ਫੈਨਸ ਅਕਸਰ ਉਹਨਾਂ ਦੀ ਬੇਸਬਰੀ ਦੇ ਨਾਲ ਉਡੀਕ ਕਰਦੇ ਨੇ ਤੇ ਦਿਲਜੀਤ ਜਦ ਵੀ ਕੋਈ ਪ੍ਰੋਜੈਕਟ ਲੈ ਕੇ ਆਉਂਦੇ ਆ, ਉਹ ਹਰ ਵਾਰ ਦੀ ਤਰ੍ਹਾਂ ਕੁਝ ਵੱਖਰਾ ਤੇ ਕੁਝ ਨਵਾਂ ਹੀ ਹੁੰਦਾ ਹੈ। ਵੈਲ, ਇਸ ਫਿਲਮ ਦੇ ਵਿੱਚ ਦਿਲਜੀਤ ਦਾ ਕਿਰਦਾਰ ਕਿਹੋ ਜਿਹਾ ਹੋਏਗਾ, ਇਹ ਦੇਖਣ ਦੇ ਲਈ ਫੈਨਸ ਫਿਲਹਾਲ ਤਾਂ ਬੇਹੱਦ ਐਕਸਾਈਟਿਡ ਹੈ। ਤੁਸੀਂ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।